ਈ ਮੇਰਾ ਨਾਮ ਰਮਿੰਦਰ ਸਿੰਘ ਪੰਜਾਬ ਰੋਡ ਪਨਬਸ ਪੀਆਰਟੀਸੀ ਕੰਟਰੈਕਟ ਵਰਕਰ ਜੁਨੀਅਨ ਹਾਰ ਕੋ ਟੀਪੂ ਦਾ ਮੈਂ ਪ੍ਰਧਾਨ ਆ ਜੀ ਜਿਹੜਾ ਅੱਜ ਦਾ ਸਾਡਾ ਐਜੀਟੇਸ਼ਨ ਆ 12 ਤੋਂ 2 ਦਾ ਸੀਗਾ ਸਾਡਾ ਪ੍ਰੋਗਰਾਮ ਬਾਸ ਅੱਡੇ ਬੰਦ ਕਰਨੇ ਕਿਉਂਕਿ ਸਰਕਾਰ ਵਾਰ-ਵਾਰ ਕਿਲੋਮੀਟਰ ਸਕੀਮ ਬੱਸਾਂ ਜਿਹੜੀਆਂ ਲੈ ਕੇ ਆ ਰਹੀ ਹੈ ਉਹਨਾਂ ਨੂੰ ਅਸੀਂ ਸਾਡੀ ਜਥੇਬੰਦੀ ਨੇ ਸਾਡੇ ਪ੍ਰਧਾਨਾਂ ਸੈਕਟਰੀਆਂ ਨੇ ਸਾਰੇ ਜਿਹੜੇ ਕਿਲੋਮੀਟਰ ਤੇ ਤੱਥ ਕੱਢ ਕੇ ਆਂਕੜੇ ਕੱਢ ਕੇ ਦਿੱਤੇ ਆ ਕਿ ਕਿੰਨੇ ਸਾਲਾਂ ਚ ਕਿੰਨੇ ਪੈਸੇ ਲੈ ਕੇ ਜਾਂਦੀ ਆ ਘਾਟੇ ਵੰਦ ਸੌਦਾ ਵਾ 4 6 8 ਦੇ ਹਿਸਾਬ ਨਾਲ ਤੇਲ ਦੇਣਾ ਪਲੱਸ 5 ਸਾਲ ਦਾ ਜੇ ਟੈਂਡਰ ਹੁੰਦਾ ਹੈ ਤੇ 1 ਕਰੋੜ ਰੁਪਇਆ ਲੈ ਕੇ ਜਾਂਦੇ ਆ ਤੇ ਨਾਲ ਬੱਸ ਵੀ ਜਦੋਂ ਟੈਂਡਰ ਫ੍ਰੀ ਹੋ ਜਾਂਦੀ ਹੈ ਤੇ ਮਾਲਕ ਬੱਸ ਵੀ ਲੈ ਕੇ ਚੱਲ ਜਾਂਦਾ ਆ ਤੇ ਉਸ ਵਾਸਤੇ ਪ੍ਰਾਈਵੇਟ ਹੀ ਡਰਾਈਵਰ ਕੰਮ ਕਰੂਗਾ ਜਦਕਿ ਮਹਿਕਮੇ ਦਾ ਡਰਾਈਵਰ ਕੰਮ ਨਹੀਂ ਕਰੂਗਾ ਇਹਨਾਂ ਅੰਕੜਿਆਂ ਕੱਢ ਕੇ ਦੇਣ ਦੇ ਬਾਵਜੂਦ ਵੀ ਸਰਕਾਰ ਤੇ ਜਿਹੜੀ ਸਾਡੀ ਮੈਨੇਜਮੈਂਟ ਹੈ ਉਹ ਵਾਰ-ਵਾਰ ਕਿਲੋਮੀਟਰ ਸਕੀਮ ਬਸਾਂ ਲੈ ਕੇ ਆ ਰਹੀ ਹੈ ਜੋ ਕਿ ਬਹੁਤ ਘਾਟੇ ਵੰਦ ਦਾ ਸੌਦਾ ਆ ਤੇ ਇੱਕ ਕਿਤੇ ਨਾ ਕਿਤੇ ਪੰਜਾਬ ਰੋਡਵੇ ਦਾ ਜਿਹੜਾ ਪ੍ਰਾਈਵੇਟੇਸ਼ਨ ਕਰਨਾ ਚਾਹੁੰਦੇ ਆ ਉਸਿੱਧੇ ਤੇ ਸਿੱਧੇ ਤੌਰ ਤੇ ਲੱਗ ਰਿਹਾ ਹੈ ਕਿ ਕਿਲੋਮੀਟਰ ਦੀਆਂ ਬਸਾਂ ਜਾਂ ਦਪੈ ਜਾਣੀਆਂ ਪ੍ਰਾਈਵੇਟ ਘਰਾਣਿਆਂ ਦੀਆਂ ਪੈਣਗੀਆਂ ਇਹਨਾਂ ਦੇ ਆਪਣੇ ਚਾਹੇਤਿਆਂ ਦੇ ਪੈਣਗੀਆਂ ਟਰਾਂਸਪੋਰਟ ਮੰਤਰੀ ਦੇ ਚਾਹੇਤਿਆਂ ਦੇ ਪੈਣਗੀਆਂ ਉਹ ਕਿਤੇ ਨਾ ਕਿਤੇ ਨਿੱਜੀ ਕਰਨ ਵੱਲ ਜਾ ਰਹੇ ਆ ਏਹੀ ਸਰਕਾਰ ਸੱਤਾ ਛਡਣ ਤੋਂ ਪਹਿਲਾਂ ਕਹਿੰਦੀ ਸੀ ਕਿ ਅਸੀਂ ਜਿਹੜੇ ਆਪਣੇ ਸਰਕਾਰੀ ادارے ਆ ਇਹਨਾਂ ਨੂੰ ਬਚਾਵਾਂਗੇ ਪਰ ਕਿਤੇ ਨਾ ਕਿਤੇ ਇਸ ਦੇ ਉਲਟ ਮਾਨ ਸਰਕਾਰ ਹੈ ਜਿਹੜੀ ਉਹ ਇਹਨਾਂ ਸਰਕਾਰੀ ਅਦਾਰਿਆਂ ਵੱਲ ਧਿਆਨ ਦੇਣ ਦੇ ਨਾ ਦੇਣ ਦੇ ਬਾਵਜੂਦ ਪਰ ਕਿਤੇ ਨਾ ਕਿਤੇ ਇਹਨਾਂ ਮੈਕਮੇ ਨੂੰ ਖਤਮ ਕਰਨਾ ਚਾਹੁੰਦੀ ਆ 4 ਸਾਲ ਹੋ ਗਏ ਆ ਜੀ ਸਰਕਾਰ ਬਰੀ ਨੂੰ ਲਗਭਗ 327 ਬੱਸਾਂ ਕੰਟਮ ਹੋ ਚੁੱਕੀਆਂ ਪੰਜਾਬ ਰੋਡ ਦੀਆਂ ਪਰ ਇਹਨਾਂ ਨੇ ਹਲੇ ਤੱਕ ਇੱਕ ਵੀ ਬੱਸ ਨਹੀਂ ਪਾਈ ਉਸ ਦੇ ਉਲਟ ਕਿਲੋਮੀਟਰ ਸਕੀਮ ਵਾਰ-ਵਾਰ ਕਿਲੋਮੀਟਰ ਸਕੀਮ ਦਾ ਟੈਂਡਰ ਲੈ ਕੇ ਆ ਰਹੇ ਆ ਬੱਸਾਂ ਦਾ ਟੈਂਡਰ ਲੈ ਕੇ ਆ ਰਹੇ ਆ ਪਰ ਮੈਕਮੇ ਦੀ ਬੱਸ ਪਾਉਣ ਦੀ ਬਜਾਏ ਪਹਿਲਾਂ ਵੀ ਨਾਲੋਂ ਵੀ ਕੰਟਮ ਹੋ ਗਈਆਂ ਤੇ ਫਲੀਟ ਘਟਦਾ ਜਾ ਰਿਹਾ ਆ ਸੋ ਇਸ ਸੰਬੰਧ ਦੇ ਵਿੱਚ ਅਸੀਂ ਇਹ 2 ਘੰਟੇ ਦਾ ਪ੍ਰੋਗਰਾਮ ਹੀ ਭਰ ਕੇ ਤੇ ਨਾ ਕਿਤੇ ਸਰਕਾਰ ਨਹੀਂ ਧਿਆਨ ਦੇ ਰਹੀ ਸਾਡੀ ਮੈਨੇਜਮੈਂਟ ਧਿਆਨ ਨਹੀਂ ਦੇ ਰਹੀ ਇਹ ਤਾਂ ਕਰਕੇ ਸਾਡਾ ਜਿਹੜਾ ਐਜੂਕੇਸ਼ਨ ਇਹ ਲੰਮਾ ਚੱਲਿਆ ਇਹ ਹੁਣ ਅੱਜ ਉਹੀ ਬੱਸ ਤਾਂ ਬੰਦ ਕੀਤਾ ਦੇਖੋ ਜੀ ਅੱਜ ਬੱਸਟੇ ਬੰਦ ਕਰਨ ਦੇ ਨਾਲ-ਨਾਲ ਅਸੀਂ ਮੇਨ ਦੇ ਜਿਹੜੇ ਸ਼ਹਿਰ ਦੇ ਮੇਨ ਜੋਕ ਉਹ ਵੀ ਬੰਦ ਕੀਤੇ ਹੋਏ ਨੇ ਜਿਦਾ ਪੰਜਾਬ ਦੇ ਵੱਡੇ ਪੀਏਪ ਚੌਂਗਾ ਅੰਮ੍ਰਿਤਸਰ ਲੁਧਿਆਣਾ ਬਠਿੰਡਾ ਨਵਾਂ ਸ਼ਹਿਰ ਜਿੱਥੇ ਵੀ ਸਾਡੇ ਮੇਨ ਚੌਂਕ ਪੈਂਦੇ ਆ ਉਹ ਸਾਡੇ ਹੁਣ ਤੱਕ ਬਲੌਕ ਆ ਪਰ ਕਿਤੇ ਨਾ ਕਿਤੇ ਸਰਕਾਰ ਗੱਲਬਾਤ ਚ ਨਹੀਂ ਪੈ ਰਹੀ ਅਸੀਂ ਦੇਖੋ ਜੀ ਸਾਡੀ ਥੋੜਾ ਜਿਹਾ ਪਹਿਲਾਂ ਗੱਲਬਾਤ ਹੋਈ ਆ ਅਸੀਂ ਉਹਨਾਂ ਨੂੰ ਇਹ ਕਿਹਾ ਵੀ ਤੁਸੀਂ ਜਿਹੜੀ ਆਪਣੀ ਕਿਲੋਮੀਟਰ ਸਟীম ਬਸਾਂ ਦਾ ਟੈਂਡਰ ਆ ਉਹਨਾਂ ਨੂੰ ਰੱਦ ਕੀਤਾ ਜਾਵੇ ਤੇ ਸਾਡੇ ਜਿਹੜੇ ਤਨਖਾਹਾਂ ਆ ਉਹ ਰਿਲੀਜ਼ ਕੀਤੀਆਂ ਜਾਣ ਪੰਜਾਬ ਰੋਡਵੇਜ ਹਿਸ਼ਾਰਪੁਰ ਪੰਦਵਾ ਸੂਬਾ ਗੂ 2511 ਪੀਆਰਟੀਸੀ ਜਥੇਬੰਦੀ ਵਾਲੋ ਅੱਜ ਜੋ ਵੀ ਸਾਡਾ 2 ਘੰਟੇ ਦਾ ਬੰਦ ਦਾ ਪ੍ਰੋਗਰਾਮ ਸੀਗਾ ਇਹ ਸੀਗਾ ਸਾਡਾ ਕਿਲੋਮੀਟਰ ਬੱਸਾਂ ਸੰਬੰਧ ਵਿੱਚ ਤੇ ਕੁਛ ਡੀਪੂਆਂ ਦੀ ਸਾਡੀ ਤਨਖਾਹ ਨਹੀਂ ਪਈ ਤੇ ਪੀਆਰਟੀਸੀ ਦੀ ਕਿਸੇ ਵੀ ਮੁਲਾਜ਼ਮ ਦੀ ਤਨਖਾਹ ਨਹੀਂ ਪਈ ਤੇ ਜੋ ਕਿ ਸਰਕਾਰ ਆ ਇਹ ਸਰਕਾਰ ਦੀਆਂ ਮਾੜੀਆਂ ਨੀਤੀਆਂ ਮਾੜੀਆਂ ਕਮੀਆਂ ਕਰਕੇ ਜੋ ਕਿ ਸਾਡਾ ਉੱਚ ਅਧਿਕਾਰੀ ਹੈ ਮੈਨੇਜਮੈਂਟ ਆ ਉਹ ਵੀ ਸਰਕਾਰ ਨਾਲ ਰਲ ਹੀ ਹੋਈ ਆ ਕਿਲੋਮੀਟਰ ਦੀ ਲੜਾਈ ਸਾਨੂੰ ਘੱਟ ਤੋਂ ਘੱਟ ਵੀ 6 ਮਹੀਨੇ ਹੋ ਗਿਆ ਕਿਲੋਮੀਟਰ ਦੀ ਲੜਾਈ ਲੜਦੇ ਆ ਸਰਕਾਰ ਟੈਂਡਰ ਰੱਦ ਨਹੀਂ ਕਰਦੀ ਪਈ ਕਿਉਂ ਨਹੀਂ ਰੱਦ ਕਰਦੀ ਪਈ ਕਿਉਂਕਿ ਉਹਦੇ ਵਿੱਚ ਜਿਹੜੀਆਂ ਐਮ ਐਲ ਏ ਮੰਤਰੀਆਂ ਦੀਆਂ ਗੱਡੀਆਂ ਸਾਡੇ ਉੱਚਤ ਜਿਹੜੇ ਸਾਡੇ ਉੱਚ ਅਧਿਕਾਰੀ ਆ ਇਹ ਕਿਲੋਮੀਟਰ ਬੱਸਾਂ ਨੂੰ ਬढ़ावा ਦੇ ਰਹੇ ਆ ਜਿਦੇ ਵਿੱਚ ਪੰਨਵਸ ਦੇ ਮੁਲਾਜ਼ਮਾਂ ਦਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਆ ਇਤਨਾ ਕਿਤੇ ਸਰਕਾਰ ਵੀ ਜਾ ਕਿਲੋਮੀਟਰ ਬੱਸਾਂ ਪਾਉਣ ਦੇ ਸਬੰਧ ਵਿੱਚ ਸਰਕਾਰ ਅੜੀ ਹੋਈ ਆ ਆਪਾਂ ਕਹਿੰਦੇ ਆ ਵੀ ਇਹਦੇ ਵਿੱਚ ਮਹਿਕਮੇ ਦਾ ਨੁਕਸਾਨ ਹੈਗਾ ਵੀ ਮਹਿਕਮਾ ਆਪਣੀਆਂ ਬੱਸਾਂ ਪਾਵੇ ਜਿਸ ਤਰ੍ਹਾਂ ਪਹਿਲਾਂ ਪੈਂਦੀ ਰਹੀਆਂ ਤੇ ਸਰਕਾਰ ਝੁਕਣ ਨੂੰ ਤਿਆਰ ਨਹੀਂ ਤੇ ਆਪਾਂ ਵੀ ਪਿੱਛੇ ਹਟਣ ਨੂੰ ਤਿਆਰ ਨਹੀਂ ਆਈ ਆਪਣੀ ਜਥੇਬੰਦੀਆਂ ਲੋ ਜੇ ਹੋ ਸਕਦਾ ਪੂਰਾ ਪੰਜਾਬ ਦਾ ਨੂੰ ਚੱਕਾ ਜਾਮ ਕਰਨਾ ਪਿਆ ਪੂਰਾ ਚੱਕਾ ਜਾਮ ਰੇਗ